ਤੇ ਕਿਹਨਾਂ ਵਿਸ਼ਿਆਂ ਨੂੰ ਛੂਹਿਆ ਜਾ ਰਿਹਾ ਇਹਦੇ ਵਿੱਚ?
ਹਾਂ, ਅੱਜ ਭਾਸ਼ਾ ਵਿਭਾਗ punjab 'ਚ 13-14, 2 ਦਿਨਾਂ ਦੀ ਗੋਸ਼ਟੀ ਹੈ ਇਹ, ਸ਼ਬਦ ਟੈਕਨੋਲਜੀ ਤੇ ਮਾਨਵਤਾ ਦਾ ਭਵਿੱਖ। ਇਹਦੇ ਵਿੱਚ ਸ਼ਬਦ ਦੇ ਖੇਤਰ ਵਿੱਚ ਜਿਹੜੀ ਨਵੀਆਂ ਤਕਨੀਕਾਂ ਆ ਰਹੀਆਂ ਤੇ ਭਾਸ਼ਾਵਾਂ ਦਾ ਆਪਸੀ ਸੰਜੋਗ ਦੀ ਗੱਲ ਆ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਹਵਾਲੇ ਨਾਲ ਸਾਡੀ ਭਾਸ਼ਾ ਲਈ ਜਿਹੜੀ ਅਸੀਂ ਇਹਦੇ ਹਿੱਸਾ ਲੈ ਰਹੇ। 13 ਨੂੰ ਅੱਜ ਸ਼ੁਰੂ ਹੋਈ, ਜਿਹਦੇ ਵਿੱਚ ਅਮਰਜੀਤ ਸਿੰਘ ਗਰੇਵਾਲ ਨੇ ਆਪਣਾ ਮੁਕਤਸਰ ਭਾਸ਼ਣ ਪ੍ਰਸਤੁਤ ਕੀਤਾ ਤੇ ਚਾਰ ਚਾਰ ਵਿਦਵਾਨਾਂ ਦੇ ਸੈਸ਼ਨ, ਤੇ ਕੱਲ੍ਹ ਸ਼ਾਮ ਤੱਕ ਇਹ ਗੋਸ਼ਟੀ ਚੱਲੇਗੀ। ਤੇ ਸਾਨੂੰ ਉਮੀਦ ਹੈ ਕਿ ਅਸੀਂ ਚੰਗੇ ਦਿਸ਼ਾ ਨਿਰਦੇਸ਼ ਲੈ ਲਾਂਗੇ ਸਿਆਣੇ ਲੋਕਾਂ ਤੋਂ, ਟੈਕਨੋਲੋਜਿਸਟਾਂ ਤੋਂ, ਭਾਸ਼ਾ ਵਿਗਿਆਨੀਆਂ ਤੋਂ, ਵਿਦਵਾਨਾਂ ਤੋਂ, ਤੇ ਉਹਦੇ ਹਿਸਾਬ ਨਾਲ ਚੰਗਾ ਕੰਮ ਕਰ ਸਕਾਂਗੇ।
ਸਰ, ਭਾਸ਼ਾ ਡਿਪਾਰਟਮੈਂਟ ਵਿੱਚ ਇੱਕ ਗੋਸ਼ਟੀ ਕਰਾਈ ਗਈ ਹੈ ਲੈਂਗੁਏਜ ਤੇ ਟੈਕਨੋਲਜੀ ਤੇ, ਤੇ ਕਿਹਨਾਂ ਵਿਸ਼ਿਆਂ ਨੂੰ ਛੂਹਿਆ ਜਾ ਰਿਹਾ ਇਹਦੇ ਵਿੱਚ?
ਹਾਂ, ਅੱਜ ਭਾਸ਼ਾ ਵਿਭਾਗ punjab 'ਚ 13-14, 2 ਦਿਨਾਂ ਦੀ ਗੋਸ਼ਟੀ ਹੈ ਇਹ, ਸ਼ਬਦ ਟੈਕਨੋਲਜੀ ਤੇ ਮਾਨਵਤਾ ਦਾ ਭਵਿੱਖ। ਇਹਦੇ ਵਿੱਚ ਸ਼ਬਦ ਦੇ ਖੇਤਰ ਵਿੱਚ ਜਿਹੜੀ ਨਵੀਆਂ ਤਕਨੀਕਾਂ ਆ ਰਹੀਆਂ ਤੇ ਭਾਸ਼ਾਵਾਂ ਦਾ ਆਪਸੀ ਸੰਜੋਗ ਦੀ ਗੱਲ ਆ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਹਵਾਲੇ ਨਾਲ ਸਾਡੀ ਭਾਸ਼ਾ ਲਈ ਜਿਹੜੀਆਂ ਚੁਣੌਤੀਆਂ ਨੇ ਤੇ ਉਹਦੇ ਵਿੱਚ ਕਿਹੜੀਆਂ ਸੰਭਾਵਨਾਵਾਂ ਨੇ ਤੇ ਉਹਨਾਂ ਸੰਭਾਵਨਾਵਾਂ ਨੂੰ ਕਿਵੇਂ ਅਸੀਂ ਅਮਲ ਵਿੱਚ ਇਹਦੇ ਲਈ ਸਾਡੇ 20 ਤੋਂ ਜ਼ਿਆਦਾ ਵਿਦਵਾਨ ਹਿੱਸਾ ਲੈ ਰਹੇ।